ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ajit ਟੀਵੀ ਤੇ ਮੈਂ ਹਾਂ ਨਾਇਬ ਸਿੰਘ ਸਿੱਧੂ। ਅੱਜ ਪਹੁੰਚਿਆ ਸੀ Bathinda ਦੇ ਸਿਵਲ ਹਸਪਤਾਲ ਵਿੱਚ। ਦੱਸ ਦਈਏ ਕਿ ਪਿਛਲੇ ਤਕਰੀਬਨ ਇੱਕ ਹਫ਼ਤੇ ਤੋਂ ਜਿਹੜੀ ਸਿਵਲ ਹਸਪਤਾਲ ਵਿੱਚ ਸਮੂਹ ਮੁਲਾਜ਼ਮ ਜਥੇਬੰਦੀਆਂ ਦੀ ਜਿਹੜੀ ਹੜਤਾਲ ਚੱਲ ਰਹੀ ਹੈ ਤੇ ਇਸ ਨੂੰ ਲੈ ਕੇ ਜਿਹੜੇ ਮਰੀਜ਼ ਵੀ ਪਰੇਸ਼ਾਨ ਹੋ ਰਹੇ ਆ। ਤੁਹਾਨੂੰ ਦਿਖਾ ਦਈਏ ਕਿ ਇਹ Bathinda ਏ ਦਾ ਸਿਵਲ ਹਸਪਤਾਲ ਹੈਗਾ, ਜਿੱਥੇ ਕਿ ਜਿਹੜੀਆਂ ਪਰਚੀਆਂ ਕੱਟਣੀਆਂ ਸੀ ਉਹ ਵੀ ਬੰਦ ਕੀਤੀਆਂ ਹੋਈਆਂ ਹੈਗੀਆਂ ਅਤੇ ਮਰੀਜ਼ ਆ ਜਿਹੜੇ ਉਹ ਪਰੇਸ਼ਾਨ ਹੋ ਰਹੇ। ਤੁਸੀਂ ਦੇਖ ਰਹੇ ਹੋ ਮਾਤਾ ਜਿਹੜੇ ਆਏ ਸੀਗੇ ਤੇ ਇੱਥੇ ਦਵਾਈ ਦਵਾਉਣ ਆਏ ਸੀਗੇ, ਪਰ ਇਹ ਵੀ ਪਰੇਸ਼ਾਨ ਹੋ ਰਹੇ। ਮਾਤਾ ਜੀ, ਕਿੱਥੋਂ ਆਏ ਸੀ ਤੁਸੀਂ?
ਦੇਖਾਂ ਤੋਂ ਆਏ ਸੀ।
ਕਿਵੇਂ ਆਏ ਸੀਗੇ?
ਇਹਦੇ ਨਾਲ ਵੀ ਆਹ ਅੰਗ ਪੈਰ ਨਹੀਂ ਕੰਮ ਕਰਦੇ।
ਹਾਂਜੀ।
ਇੱਕ ਇਹਦੇ ਬਲੱਡ ਪੈਂਦਾ ਵੱਧ।
ਤੇ ਫਿਰ ਪਰਚੀ ਪੁਰਚੀ ਕੱਟੀ ਜਾ ਰਹੀ ਹੈ?
ਕੁਛ ਨਹੀਂ ਕੱਟਿਆ ਹਜੇ ਤਾਂ, ਘੰਟਾ ਹੋ ਗਿਆ ਗੇੜੇ ਖਾਈ ਜਾਂਦੇ ਨੇ।
ਕੀ ਕਹਿੰਦੇ ਕਿ ਹੁਣ ਡਾਕਟਰ?
ਡਾਕਟਰਾਂ ਨੇ ਤਾਂ ਕੁਛ ਨਹੀਂ ਕਿਹਾ, ਕਿਤੇ ਉੱਧਰ ਕਹਿ ਦਿੰਦੇ ਆ, ਕਿਤੇ ਉੱਧਰ ਕਹਿ ਦਿੰਦੇ ਸਾਨੂੰ ਤਾਂ।
ਤੇ ਫਿਰ ਜੇ ਪਰਚੀ ਨਾ ਕੱਟੀ ਗਈ, ਫਿਰ ਡਾਕਟਰ ਕੀ ਦੇਖਣਗੇ, ਦਵਾਈ ਕਿੱਥੋਂ ਮਿਲੂਗੀ?
ਜੇ ਹੁਣ ਇਹ ਪਤਾ ਵੀ ਲੱਗੇ ਸਾਨੂੰ, ਐਮਰਜੈਂਸੀ ਕਮਰੇ ਕੰਨੀ ਆਏ ਆ ਉੱਧਰੋਂ ਅਸੀਂ।
ਨਹੀਂ, ਤੁਹਾਨੂੰ ਦੱਸਿਆ ਹੋਣਾ ਵੀ ਹੜਤਾਲ ਤੇ ਹੜਤਾਲ ਚੱਲ
ਨਾ, ਸਾਨੂੰ ਕੁਛ ਨਹੀਂ ਦੱਸਿਆ, ਸਾਨੂੰ ਕੁਛ ਨਹੀਂ ਦੱਸਿਆ ਜੀ।
ਤਕਰੀਬਨ ਇਹ ਤਾਂ ਜੇ ਦੇਖ ਲਈਏ ਇੱਕ ਹਫ਼ਤੇ ਤੋਂ ਹੜਤਾਲ ਚੱਲ ਰਹੀ ਹੈ, ਇੱਥੇ ਮਰੀਜ਼ਾਂ ਨੂੰ ਦੇਖ ਹੀ ਨਹੀਂ ਰਹੇ।
ਹਾਂ, ਦੇਖਦੇ ਨਹੀਂ ਜੀ। ਔਰ ਹੁਣ ਸਾਡੇ ਤਾਂ ਕੋਈ ਨਹੀਂ ਸੁਣਦਾ ਇੱਥੇ, ਕੌਣ ਸੁਣਦਾ ਸਾਡੀ ਹੁਣ? ਜੇ ਮਾੜਾ ਮੋਟਾ ਕੋਈ ਉਹ ਹੋਵੇ ਫੇਰ ਹੀ ਸੁਣਦਾ।
ਹੁਣ ਕਦੋਂ ਕਦੇ ਆਏ ਸੀਗੇ ਤੁਸੀਂ ਇੱਥੇ?
ਅਸੀਂ ਤਾਂ ਪਤਾ ਜੀ ਅੱਧਾ ਪੌਣਾ ਘੰਟਾ ਹੋ ਗਿਆ ਸਾਨੂੰ ਆਇਆ ਨੂੰ।
ਨਹੀਂ, ਹਸਪਤਾਲ 'ਚ ਕਦੋਂ ਦੇ ਆਏ ਹੋ?
ਘੰਟਾ ਕੁ ਹੋਇਆ।
ਉਦੋਂ ਦੇ ਤੁਸੀਂ?
ਹਜੇ।
ਪਹਿਲਾਂ ਉਧਰ ਖੜੇ ਰਹੇ ਜੀ, ਫਿਰ ਉਧਰ ਇੱਧਰ ਭੇਜਤਾ ਜੀ ਸਾਨੂੰ।
ਉਦੋਂ ਤੁਹਾਨੂੰ ਕਿਸੇ ਨੇ ਦੱਸਿਆ ਨਹੀਂਗਾ ਵੀ ਹੜਤਾਲ?
ਉਧਰ ਕਹਿੰਦੇ 7 ਨੰਬਰ ਕਮਰੇ ਜਾਓ, ਇੱਥੋਂ ਉਧਰ ਕਹੀ ਜਾਂਦੇ ਨੇ ਜੀ।
ਹੁਣ ਕਹਿੰਦੇ ਐਮਰਜੈਂਸੀ ਚ ਲਓ।
ਹਾਂ, ਹਾਂਜੀ।
ਇੱਥੇ ਦੇਖ ਨਹੀਂ ਰਹੇ?
ਨਹੀਂ ਨਹੀਂ, ਹਜੇ ਕੋਈ ਨਹੀਂ ਦੇਖ।
ਪਰਚੀਆਂ ਵੀ ਨਹੀਂ ਕੱਟੀਆਂ?
ਨਹੀਂ ਜੀ।
ਕਿੰਨੀ ਕੁ ਪਰੇਸ਼ਾਨੀ ਹੋ ਰਹੀ ਹੈ?
ਹੁਣ ਤਾਂ ਖੜੇ ਹੀ ਪਰੇਸ਼ਾਨ ਹੋਈ ਖੜੇ ਨੇ ਜੀ, ਇਹ ਤਾਂ ਹੁਣ ਤੁਹਾਨੂੰ ਵੀ ਪਤਾ ਹੀ ਹੈਗਾ।
ਤੇ ਫਿਰ ਜਿਵੇਂ ਦਵਾਈ ਨਹੀਂ ਮਿਲ ਰਹੀ, ਹੁਣ ਟਾਈਮ ਸਿਰ ਦਵਾਈ ਨਹੀਂ ਮਿਲਦੀ, ਬਿਮਾਰੀ ਵੀ ਵੱਧਦੀ ਹੈ।
ਹਾਂਜੀ, ਇਹ ਤਾਂ ਹੈਗੀ ਜੀ, ਬਿਮਾਰੀ ਵਧੀ ਜਾਂਦੀ ਹੈ ਜੀ, ਘਟਦੀ ਤਾਂ ਹੈ ਨਹੀਂ।
ਤੁਸੀਂ ਦੇਖ ਰਹੇ ਹੋ ਕਿ ਮਰੀਜ਼ ਜਿਹੜੇ ਪਰੇਸ਼ਾਨ ਹੋ ਰਹੇ ਕਿਉਂਕਿ ਪਰਚੀਆਂ ਨਹੀਂ ਕੱਟੀਆਂ ਜਾ ਰਹੀਆਂ, ਦਵਾਈਆਂ ਨਹੀਂ ਮਿਲ ਰਹੀਆਂ। ਤੁਹਾਨੂੰ ਦਿਖਾ ਦਈਏ ਕਿ ਇਹ ਤੇ ਜਿਹੜੇ ਲਾਈਨ 'ਚ ਲੱਗੇ ਖੜੇ ਆ, ਪਰ ਖਿੜਕੀਆਂ ਜਿਹੜੀਆਂ ਬੰਦ ਹੈਗੀਆਂ ਨੇ। ਤਕਰੀਬਨ ਇੱਕ ਹਫ਼ਤੇ ਤੋਂ ਇਹ ਹੜਤਾਲ ਚੱਲ ਰਹੀ ਹੈ। ਕਿ ਤੁਹਾਨੂੰ ਦੱਸ ਦਈਏ ਕਿ ਕੁਝ ਦਿਨ ਪਹਿਲਾਂ ਜਿਹੜਾ ਲਿੰਗ ਆਧਾਰਿਤ ਟੈਸਟ ਕੀਤਾ ਜਾਂਦਾ ਗਾ, ਉਸ ਤੇ ਰੇਡ ਕਰਨ ਲਈ Bathinda ਦੀ ਟੀਮ ਪਾਤੜਾਂ ਵਿਖੇ ਗਈ ਸੀਗੀ ਤੇ ਜਿਹੜੀ ਉਹ ਟੀਮ ਗਈ ਸੀ, ਉਸ ਟੀਮ ਦੇ ਵਿੱਚੋਂ ਇੱਕ ਜਿਹੜਾ ਵਿਅਕਤੀ ਸੀਗਾ, ਇੱਕ ਮੁਲਾਜ਼ਮ ਸੀਗਾ, ਉਸ ਨੂੰ ਵਿਜੀਲੈਂਸ ਵੱਲੋਂ ਜਿਹੜਾ ਅਰੈਸਟ ਕਰ ਲਿਆ ਗਿਆ ਸੀਗਾ, ਉਹ ਤੇ ਮਾਮਲਾ ਦਰਜ ਕਰ ਲਿਆ ਗਿਆ ਸੀ। ਉਸ ਨੂੰ ਲੈ ਕੇ ਸਮੂਹ ਜਥੇਬੰਦੀਆਂ ਵੱਲੋਂ, ਜਿਹੜੀਆਂ ਮੁਲਾਜ਼ਮ ਜਥੇਬੰਦੀਆਂ ਹਸਪਤਾਲ ਦੀਆਂ, ਉਹਨਾਂ ਵੱਲੋਂ ਹੜਤਾਲ ਕੀਤੀ ਜਾ ਰਹੀ ਹੈਗੀ ਤੇ ਜਿਹੜੇ ਮਰੀਜ਼ ਹੈਗੇ ਉਹ ਬਹੁਤ ਪਰੇਸ਼ਾਨ ਹੋ ਰਿਹਾ, ਤੰਗ ਹੋ ਰਿਹਾ, ਕਿਉਂਕਿ ਉਹਨਾਂ ਦੀਆਂ ਨਾ ਤਾਂ ਪਰਚੀਆਂ ਕੱਟੀਆਂ ਜਾ ਰਹੀਆਂ ਹੈਗੀਆਂ ਤੇ ਨਾ ਦਵਾਈਆਂ ਮਿਲ ਰਹੀਆਂ ਹੈਗੀਆਂ, ਪਰ ਡਾਕਟਰ ਜ਼ਰੂਰ ਬੈਠੇ ਹੈਗੇ। ਉਹਨਾਂ ਦਾ ਕਹਿਣਾ ਕਿ ਜਦੋਂ ਪਰਚੀ ਨਹੀਂ ਕੱਟੀ ਜਾ ਰਹੀ ਤੇ ਫਿਰ ਡਾਕਟਰਾਂ ਕੋਲ ਕਿੱਥੋਂ ਜਾਈਏ ਤੇ ਡਾਕਟਰਾਂ ਤੋਂ ਕਿੱਥੋਂ ਦਵਾਈ ਮਿਲੂਗੀ? ਸਾਡੇ ਵੀਰ ਜੀ ਜੁੜਿਆ ਹੋਇਆ। ਵੀਰ ਜੀ, ਕਿਵੇਂ ਆਏ ਸੀ?
ਸਰ, ਦਵਾਈ ਲੈਣ ਆਏ ਸੀਗੇ ਜੀ ਅਸੀਂ।
ਕੀ ਕਹਿੰਦੇ ਹੈਗੇ?
ਇਹ ਨਾ ਜੀ ਡਾਕਟਰ ਸਾਹਿਬ ਨੇ ਇਹ ਕਹਿੰਦੇ ਪਰਚੀ ਪਹਿਲਾਂ ਕੱਟਦੇ ਨਹੀਂ ਸੀਗੇ। ਉਦੋਂ ਬਾਅਦ ਅਸੀਂ ਡਾਕਟਰ ਸਾਹਿਬ ਕੋਲੇ ਗਏ, ਉਹਨਾਂ ਨੇ ਸਾਨੂੰ ਦਵਾਈ ਲਿਖਤੀ ਬਾਹਰ ਦੀ, ਕਹਿੰਦੇ ਮੈਡੀਕਲ ਤੋਂ ਲੈ ਲਓ। ਮੈਡੀਕਲ ਵਾਲੇ ਕਹਿੰਦੇ ਸਾਨੂੰ ਇਹ ਦਵਾਈ ਹੈ ਨਹੀਂ ਸਾਡੇ ਕੋਲੇ, ਵੀ ਤੁਸੀਂ ਡਿਸਪੈਂਸਰੀ ਤੋਂ ਲਓ। ਡਿਸਪੈਂਸਰੀ ਵਾਲੇ ਕਹਿੰਦੇ ਵੀ ਪਰਚੀ ਲੈ ਕੇ ਆਓ, ਫੇਰ ਦਵਾਈ ਮਿਲੂਗੀ। ਹੁਣ ਤੁਸੀਂ ਦੱਸੋ ਜੀ ਅਸੀਂ ਕੀ ਕਰਕੇ ਜੀ?
ਹੁਣ ਜੇ ਪਰਚੀ ਨਹੀਂ ਮਿਲਦੀ, ਡਾਕਟਰ ਵੀ ਪਰਚੀ ਤੋਂ ਬਗੈਰ ਕਿੱਥੇ ਲਿਖੂ?
ਨਹੀਂ, ਉਹ ਲਿਖੇ ਉਹਨੇ ਸਾਨੂੰ ਕਹਿੰਦਾ ਬਾਬਾ ਅਸੀਂ ਸਕੂਲਾਂ 'ਚ ਚੈੱਕ ਕਰਕੇ ਆਏ ਸੀ ਬੱਚਿਆਂ ਨੂੰ। ਉਹਨਾਂ ਨੇ ਸਾਨੂੰ ਇੱਕ ਫਾਰਮ ਜਿਹਾ ਦਿੱਤਾ ਸੀਗਾ, ਉਹ ਅਸੀਂ ਡਾਕਟਰ ਸਾਹਿਬ ਨੂੰ ਸਿੱਧੇ ਤਾਂ ਮਿਲ ਪਏ ਪਰਚੀ ਤੋਂ ਬਿਨਾਂ, ਤੇ ਡਾਕਟਰ ਸਾਹਿਬ ਨੇ ਦਵਾਈ ਵੀ ਲਿਖਤੀ ਜੀ। ਉਹ ਕਹਿੰਦੇ ਮੈਡੀਕਲ ਤੋਂ ਲੈ ਲਓ। ਮੈਡੀਕਲ ਵਾਲੇ ਕਹਿੰਦੇ ਸਾਡੇ ਕੋਲ ਦਵਾਈ ਹੈ ਨਹੀਂ, ਅਗੇ ਡਿਸਪੈਂਸਰੀ ਤੋਂ ਲਓ, ਇਹ ਹੈ ਦਵਾਈ ਹੈ ਨਹੀਂ ਸਾਡੇ ਕੋਲ।
ਪਰਚੀਆਂ ਵਾਲੇ ਹੁਣ ਕੀ ਕਹਿੰਦੇ ਹੈਗੇ?
ਪਰਚੀ ਵਾਲੇ ਕਹਿੰਦੇ ਅਸੀਂ ਪਰਚੀ ਨਹੀਂ ਕੱਟਦੇ ਜੀ। ਉਹ ਜਵਾਬ ਦੇਈ ਜਾਂਦੇ, ਕਹਿੰਦੇ ਵੀ ਅਸੀਂ ਪਰਚੀ ਨਹੀਂ ਕੱਟਦੇ ਜੀ। ਤੇ ਇੱਕ ਵਾਰੀ ਕੱਟਣ ਲਾ ਕੇ ਸੀ, ਉਦੋਂ ਅਸੀਂ ਭੱਜ ਕੇ ਆਏ ਵੀ ਚੱਲ ਕੱਟੀ ਜਾਂਦੇ ਆ, ਮੁੜ ਕੇ ਫੇਰ ਕੱਟਣੋਂ ਹਟ ਗਏ ਜੀ।
ਕਿੰਨੀ ਕੁ ਪਰੇਸ਼ਾਨੀ ਹੋ ਰਹੀ?
ਪਰੇਸ਼ਾਨੀ ਤਾਂ ਤੜਕੇ ਦੇ ਆਏ, ਦੋ ਦੋ ਬੱਚੇ ਆ ਸਾਡੇ ਨਾਲ ਤੇ ਉਹ ਬਾਹਰ ਧੁੱਪੇ ਮੱਚੀ ਜਾਂਦੇ ਆ ਜੀ। ਤੇ ਹੁਣ ਅਸੀਂ ਇੱਧਰ ਆਉਣੇ ਆ ਤੇ ਬੱਚਿਆਂ ਨੂੰ ਵੀ ਨਾਲ ਪਰੇਸ਼ਾਨੀ ਹੁੰਦੀ ਹੈ ਜੀ।
ਮਾਤਾ ਜੀ ਕਿੱਥੋਂ ਆਏ ਸੀ?
ਇੱਥੇ ਗੁਰੂ ਕੀ ਨਗਰੀ ਚ ਹੀ ਹੈ।
ਕੀ ਨਾਂ ਹੈ?
ਕਰਮਜੀਤ।
ਕਿੰਨੀ ਕੁ ਪਰੇਸ਼ਾਨੀ ਹੋ ਰਹੀ ਹੈ? ਜਿਵੇਂ ਹੁਣ ਤੁਸੀਂ ਹਸਪਤਾਲ ਦਵਾਈ ਲੈਣ ਆਏ ਸੀ, ਪਰਚੀਆਂ ਵੀ ਕੱਟੀਆਂ
ਕੱਟਦੇ ਨਹੀਂ ਜੀ, ਪਰੇਸ਼ਾਨੀ ਹੈ। 2-3 ਦਿਨ ਹੋ ਗਏ ਆਉਂਦਿਆਂ ਨੂੰ, ਆ ਕੇ ਮੁੜ ਜਾਏ।
ਕਹਿ ਕਿਤੇ ਤੋਂ ਆ ਰਹੇ?
3 ਦਿਨ ਹੋ ਗਏ ਆਉਂਦਿਆਂ ਨੂੰ।
ਕੀ ਕਹਿੰਦੇ ਆ ਫਿਰ ਹੁਣ ਫਿਰ ਇਹ?
ਕਹਿ ਦਿੰਦੇ ਆ ਸਾਨੂੰ ਤਾਂ ਹੜਤਾਲ ਆ, ਹੜਤਾਲ ਆ।
ਤੇ ਫਿਰ ਤੋ ਇਹ ਤਾਂ ਹੜਤਾਲ ਤੇ ਹੈ ਤੇ ਜਿਹੜੇ ਮਰੀਜ਼ ਹੈਗੇ, ਹੁਣ ਤੁਹਾਨੂੰ ਵੀ ਕੋਈ ਸਮੱਸਿਆ ਹੈਗੀ, ਉਹ ਤਾਂ ਫਿਰ ਉਹ ਦਿਨੋਂ ਦਿਨ ਵੱਧਦੀ ਜਾਊਗੀ।
ਜੀ ਜਾਓ, ਹਾਂਜੀ।
ਕੀ ਕਹਿਣਾ ਚਾਹੋਗੇ ਇਸ ਬਾਰੇ?
ਸਰਕਾਰ ਨੂੰ ਇਹੀ ਗੱਲ ਕਹਿੰਦੇ ਆ ਵੀ ਜੇ ਇਹ ਕੋਈ ਸੁਣਨ ਸਾਡੀ ਬੇਨਤੀ।
ਵੀ ਇਹਦਾ ਕੋਈ ਬਦਲਵਾਂ ਪ੍ਰਬੰਧ ਕਰਨਾ ਚਾਹੀਦਾ, ਜੇ ਹੜਤਾਲ ਤੇ ਹੈ ਤੇ ਇਹ ਤੇ ਹੋਰ ਕੋਈ ਬੰਦੇ ਲਾਏ ਜਾਣ।
ਹਾਂਜੀ, ਐਂ ਕਹਿੰਦੇ ਆ।
ਤੇ ਤੁਸੀਂ ਸੁਣ ਚੁੱਕੇ ਕਿ ਜਿਹੜੇ ਇੱਥੇ ਮਰੀਜ਼ ਆ ਰਹੇ ਹੈਗੇ, ਕਈ ਕਈ ਦਿਨਾਂ ਤੋਂ ਇੱਥੇ ਜਿਹੜੇ ਪਰੇਸ਼ਾਨ ਹੋ ਰਹੇ, ਕਿਉਂਕਿ ਤਕਰੀਬਨ ਇੱਕ ਹਫ਼ਤੇ ਤੋਂ ਜਿਹੜੀ Strike ਚੱਲ ਰਹੀ ਹੈ ਤੇ ਮਰੀਜ਼ ਜਿਹੜੇ ਰੋਜ਼ ਆਉਂਦੇ ਤੇ ਇੱਥੋਂ ਮੁੜ ਰਹੇ ਹੈਗੇ। ਨਾ ਤਾਂ ਉਹਨਾਂ ਦੀ ਪਰਚੀ ਕੱਟੀ ਜਾ ਰਹੀ ਹੈ ਅਤੇ ਨਾ ਫਿਰ ਡਾਕਟਰ ਦੇਖਦਾ, ਤੇ ਜੇ ਡਾਕਟਰ ਕੱਚੀ ਪਰਚੀ ਤੇ ਕੋਈ ਦਵਾਈ ਲਿਖ ਦਿੰਦੇ ਹੈਗੇ, ਉਹ ਜਿਹੜੇ ਇੱਥੋਂ ਆਪਣੇ ਸਟੋਰ ਵਾਲੇ ਆ ਉਹ ਦਵਾਈ ਨਹੀਂ ਦਿੰਦੇਗੇ, ਤੇ ਜੇ ਬਾਹਰਲੇ ਸਟੋਰ ਤੇ ਜਾਂਦੇ ਆ ਤੇ ਉਹ ਕਹਿੰਦੇ ਵੀ ਸਾਡੇ ਕੋਲੇ ਦਵਾਈ ਨਹੀਂ, ਕਿਉਂਕਿ ਇਹ ਡਿਸਪੈਂਸਰੀ ਤੋਂ ਅੰਦਰ ਹੀ ਮਿਲਣੀ ਆ। ਇਸ ਨੂੰ ਲੈ ਕੇ ਜਿਹੜੇ ਮਰੀਜ਼ ਆ ਜਿਹੜੇ ਪਰੇਸ਼ਾਨ ਹੋ ਰਹੇ ਆ, ਕਿਉਂਕਿ ਜਿਹੜੇ ਉਹਨਾਂ ਦੀ ਮੰਗ ਹੈ ਕਿ ਯੂਨੀਅਨ ਦੀ ਮੰਗ ਹੈ ਕਿ ਜਿਹੜਾ ਜਿਹੜਾ ਸਾਡਾ ਇੱਕ ਮੁਲਾਜ਼ਮ ਹੈ ਵਿਜੀਲੈਂਸ ਵੱਲੋਂ ਗ੍ਰਿਫਤਾਰ ਕੀਤਾ ਗਿਆ, ਉਹਨੂੰ ਜਲਦੀ ਜਲਦੀ ਛੱਡਿਆ ਜਾਵੇ ਅਤੇ ਜਿਹੜੇ ਟੀਮ ਇੱਥੇ ਗਈ ਸੀ, ਜਿਹੜਾ ਇਹਦਾ ਇੰਚਾਰਜ ਬਣ ਕੇ ਗਿਆ ਸੀਗਾ, ਉਸ ਡਾਕਟਰ ਦੀ ਵੀ ਜਾਂਚ ਹੋਣੀ ਚਾਹੀਦੀ ਹੈ। ਕਿਤੇ ਉਸ ਦਾ ਜਿਹੜਾ ਕਿਹੜਾ ਇਸ ਘਪਲੇ 'ਚ ਜਾਂ ਇਸ ਗੈਂਗ 'ਚ ਜਿਹੜਾ ਜਿਹੜਾ ਦੱਸਿਆ ਜਾ ਰਿਹਾ ਵੀ ਵਿਜੀਲੈਂਸ ਵੱਲੋਂ ਕਿਹਾ ਗਿਆ ਹੈਗਾ ਵੀ ਇੱਕ ਗੈਂਗ ਸੀ ਜਿਹੜੇ ਨੂੰ ਅਸੀਂ ਫੜਿਆ ਗਾ, ਤੇ ਫਿਰ ਕਿਸੇ ਗੈਂਗ ਵਿੱਚ ਇਹਦਾ ਵੀ ਹਿੱਸਾ ਨਾ ਹੋਵੇ ਤੇ ਇਸ ਦੀ ਵੀ ਜਾਂਚ ਹੋਣੀ ਚਾਹੀਦੀ ਹੈ। ਪਰ ਜੇ ਦੇਖਿਆ ਜਾਵੇ ਤਾਂ ਜਿਹੜੇ ਮਰੀਜ਼ ਹੈ ਉਹ ਲਗਾਤਾਰ ਇੱਕ ਹਫ਼ਤੇ ਤੋਂ ਪਰੇਸ਼ਾਨ ਹੋ ਰਹੇ ਹਨ। Bathinda ਤੋਂ Ajit ਟੀਵੀ ਲਈ ਨਾਇਬ ਸਿੰਘ ਸਿੱਧੂ ਦੀ ਰਿਪੋਰਟ। ਵੀਰ ਜੀ, ਕੀ ਨਾਮ ਹੈ?
ਮੇਰਾ ਨਾਮ ਗੁਰਮੀਤ ਸਿੰਘ ਜੀ, ਗੁਰੂ ਕੀ ਨਗਰੀ ਮੇਰਾ ਘਰ ਹੈ ਜੀ। ਮੇਰੇ ਗੋਡੇ ਤੇ ਮੇਰੇ ਮਗਰ ਕੁੱਤਾ ਪੈ ਗਿਆ ਸੀਗਾ ਤੇ ਮੈਂ ਡਿੱਗ ਪਿਆ ਜੀ, ਮੇਰਾ ਗੋਡਾ ਇਧਰੋਂ ਨਿਕਲ ਗਿਆ ਜੀ। ਮੈਂ ਡਾਕਟਰ ਸਾਹਿਬ ਨੂੰ ਦਿਖਾਉਣ ਆਇਆ ਸੀ, ਇੱਥੇ ਡਾਕਟਰ ਸਾਹਿਬ ਤਾਂ ਬੈਠੇ ਆ, ਮਤਲਬ ਕਿ ਇਹ ਕਹਿੰਦੇ ਪਰਚੀਆਂ ਨਹੀਂ ਕੱਟਦੇ ਜੀ, ਪਰਚੀਆਂ ਬੰਦ ਕਰਾ ਗਏ ਜੀ। ਹੁਣੀ ਆਏ ਸੀ ਯੂਨੀਅਨ ਵਾਲੇ, ਕੋਈ ਹੜਤਾਲ ਚੱਲੀ ਜਾਂਦੀ ਹੈ ਸੀਐਮਓ ਦਫ਼ਤਰ ਦੀ ਜੀ, ਕੋਈ ਡੀਐਚਓ ਦਫ਼ਤਰ ਦਾ ਪਤਾ ਨਹੀਂ ਕੋਈ ਫੜਿਆ ਗਿਆ ਰਿਸ਼ਵਤ ਦੇ ਵਿੱਚ ਜਾਂ ਕਹੇ ਜੋ ਕਹਿੰਦੇ ਉਹਨੂੰ ਰਿਹਾ ਕਰੋ। ਤੇ ਸਾਨੂੰ ਬਹੁਤ ਦਿੱਕਤ ਆ ਰਹੀ ਹੈ, ਲੋਕ ਵਿਚਾਰੇ ਗਰੀਬ ਵੀ ਆਏ ਵੇ ਆ, ਤੁਹਾਡੇ ਸਾਹਮਣੇ ਹੀ ਖੜੇ ਆ ਜੀ ਇੱਧਰ। ਕੋਈ ਮਜ਼ਦੂਰ ਹੈ, ਕੋਈ ਕੁਛ ਵਾਧੂ ਹੈ ਜੀ, ਲੱਤ ਤੋਂ ਖੜਿਆ ਨਹੀਂ ਜਾਂਦਾ ਜੀ।
ਕਿੰਨੀ ਦੇਰ ਤੋਂ ਖੜੇ ਹੋ? ਮੈਨੂੰ ਹੋ ਗਿਆ 8, 8:15, 8:30 ਦਾ ਆਇਆ ਮੈਂ ਜੀ। ਤੁਹਾਨੂੰ ਪਤਾ ਨਹੀਂ ਸੀ ਹੜਤਾਲ ਸੀ? ਨਹੀਂ, ਉੱਧਰ ਤਾਂ ਪਤਾ ਸੀ, ਪਰ ਇੱਥੇ ਨਹੀਂ ਨਾ ਪਤਾ ਜੀ ਵੀ ਹੜਤਾਲ ਸੀ। ਉਦੋਂ ਡਾਕਟਰ ਬੈਠੇ ਸੀਗੇ? ਡਾਕਟਰ ਬੈਠੇ ਸੀਗੇ, ਡਾਕਟਰ ਬੈਠੇ ਆ।
ਤੁਸੀਂ ਮੁਲਾਜ਼ਮਾਂ ਦੀ ਹੜਤਾਲ ਨੂੰ ਕਿਵੇਂ ਦੇਖਦੇ ਹੋ?
ਆਪਾਂ ਦੇ ਮੁਲਾਜ਼ਮਾਂ ਦੇ ਹੱਕ 'ਚ ਵੀ ਆ ਜੀ, ਆਪਾਂ ਗਰੀਬਾਂ ਦੇ ਜਿਹੜੇ ਆਏ ਆ ਵਿਚਾਰੇ ਮੈਂ ਮਰੀਜ਼, ਉਹਨਾਂ ਦੇ ਹੱਕ 'ਚ ਵੀ ਆ ਜੀ।
ਜੇ ਦੋਨਾਂ ਚ ਹੱਕ ਦਾ ਹੱਲ ਕਿਵੇਂ ਹੋਊ?
ਹੱਲ ਫਿਰ ਹੁਣ ਤੁਸੀਂ ਕਰੋ ਜੀ, ਜਿਹੜੇ ਮੀਡੀਆ ਵਾਲੇ ਹੋ, ਕੋਈ ਡਾਕਟਰ ਸਾਹਿਬ ਸੀਐਮਓ ਸਾਹਿਬ ਨੂੰ ਮਿਲੋ ਵੀ ਖਿਲਾਓ, ਇਹ ਤਾਂ ਖਿਲਾਓ, ਪਰਚੀਆਂ ਤਾਂ ਕਟਾਓ, ਡਾਕਟਰ ਇਲਾਜ ਤਾਂ ਕਰਾਓ ਮਰੀਜ਼ਾਂ ਦਾ ਜੀ।
ਉਧਰ ਯੂਨੀਅਨ ਵਾਲੇ ਆਏ ਸੀ, ਉਹ ਤਾਂ ਬੰਦ ਕਰਵਾ ਕੇ ਗਏ, ਤੁਸੀਂ ਕਹਿ ਰਹੇ ਹੋ।
ਉਹ ਬੰਦ ਤਾਂ ਕਰਵਾ ਗਏ ਜੀ, ਮੰਨਦੇ ਆ ਤੁਹਾਡੀ ਗੱਲ, ਪਰ ਲੋਕ ਤਾਂ ਹੈਰਾਨ ਹੋਈ ਜਾਂਦੇ ਸਰ।
ਲੱਗਦਾ ਵੀ ਯੂਨੀਅਨ ਵਾਲਿਆਂ ਨੂੰ ਬੰਦ ਨਹੀਂ ਕਰਵਾਉਣਾ ਚਾਹੀਦਾ, ਇਹ ਗੱਲ ਤਾਂ ਹੈਗੀ।
ਨਹੀਂ ਕਰਾਉਣਾ ਉਹਨਾਂ ਨੂੰ ਤਾਂ ਉਧਰ ਇਹ ਨਹੀਂ ਬੰਦ ਕਰਾਉਣਾ ਚਾਹੀਦਾ, ਉਧਰ ਸੀਐਮਓ ਸਾਹਿਬ ਦੇ ਨਾਅਰੇ ਲਾਈ ਜਾਣ, ਮੁਰਦਾਬਾਦ ਦੇ, ਡੀਐਚਓ ਦੇ ਲਾਉਣ, ਸਿਹਤ ਮੰਤਰੀ ਦੇ ਲਾਉਣ, ਜਿਹਦੇ ਮਰਜ਼ੀ ਲਾਈ ਜਾਣ। ਹੱਲ ਤਾਂ ਸਿਹਤ ਮੰਤਰੀ ਜਾਂ ਉੱਤੋਂ ਹੀ ਹੋਣਾ ਜੀ।
ਵੀ ਜਿਹੜਾ ਪਬਲਿਕ ਵਾਲਾ ਕੰਮ ਇਹ ਬੰਦ ਨਹੀਂ ਕਰਵਾਉਣਾ।
ਪਬਲਿਕ ਹੈ ਹੀ ਨਹੀਂ ਹੋਣਾ ਚਾਹੀਦਾ, ਪਬਲਿਕ ਡੀਲਿੰਗ ਬੰਦ ਨਹੀਂ ਹੋਣੀ ਚਾਹੀਦੀ।
ਕੀ ਨਾਮ ਹੈ?
ਹਾਂਜੀ, ਮੇਰਾ ਨਾਮ ਪੰਮੀ ਜੱਸਲ ਹੈ ਔਰ ਮੈਂ ਬਹੁਤ ਆਪਣਾ ਸਾਰਾ ਕੰਮ ਛੱਡ ਕੇ ਹਸਪੀਟਲ ਦੇ ਵਿੱਚ ਆਈ ਸੀ ਵੀ ਮੈਨੂੰ ਮੋਢੇ ਦੀ ਪ੍ਰੋਬਲਮ ਸੀ ਤੇ ਮੈਂ ਸੋਚਿਆ ਵੀ ਚਲੋ ਐਕਸਰਾ ਕਰਵਾ ਲੈਣੀ ਆ, ਪਰ ਜਦੋਂ ਮੈਂ ਇੱਥੇ ਆ ਕੇ ਦੇਖਿਆ ਤਾਂ ਹੜਤਾਲ ਚੱਲਦੀ ਪਈ ਹੈ। ਸਵੇਰ ਦੇ ਅਸੀਂ ਆਏ ਹੋਏ ਆ, ਕਿਸੇ ਦੀ ਪਰਚੀ ਨਹੀਂ ਕੱਟਦੇ। ਅੱਜ ਡਾਕਟਰ ਵੀ ਸਾਰੇ ਬੈਠੇ ਆ ਤੇ ਪਰਚੀ ਕੱਟਦੇ ਨਹੀਂ ਹੈ। ਜਦੋਂ ਪਰਚੀ ਹੁੰਦੀ ਹੈ ਉਦੋਂ ਡਾਕਟਰ ਨਹੀਂ ਬੈਠੇ ਹੁੰਦੇ। ਆਹ ਸਾਰਿਆਂ ਨੂੰ ਪ੍ਰੋਬਲਮ ਆਈ ਜਾਂਦੀ ਹੈ ਕਿਉਂਕਿ ਕਿਸੇ ਨੂੰ ਪਤਾ ਨਹੀਂ ਹੈ ਕਿ ਹੜਤਾਲ ਹੈ, ਕਿਉਂਕਿ ਇੱਕ ਹਫ਼ਤਾ ਹੋ ਗਿਆ ਪਰੇਸ਼ਾਨੀ 'ਚ ਸਾਰੇ, ਯਾਨੀ ਕਿ ਪਰੇਸ਼ਾਨੀ ਦੇ ਵਿੱਚ ਹੈ। ਗਰਮੀ ਇੰਨੀ ਪੈਂਦੀ ਹੈ, ਤੁਹਾਨੂੰ ਵੀ ਪਤਾ ਹੈ, ਤੇ ਦੌਰਾ ਪੈਣ ਵਰਗਾ ਹੋ ਜਾਂਦਾ। ਜਿਹੜਾ ਵੀ ਬੰਦਾ ਹਸਪੀਟਲ 'ਚ ਆਉਂਦਾ ਉਹ ਭੁੱਖਾ ਤਿਹਾਇਆ ਆਉਂਦਾ ਕਿ ਅਸੀਂ ਟੈਸਟ ਕਰਾਵਾਂਗੇ ਖਾਲੀ ਪੇਟ, ਕਿ ਜਿਹੜੇ ਸਾਡੇ ਟੈਸਟ ਵਧੀਆ ਆ ਜਾਣਗੇ। ਤੇ ਕਿਉਂਕਿ ਹਰੇਕ ਇਨਸਾਨ ਨੂੰ ਅੱਜ ਕੱਲ੍ਹ ਪ੍ਰੋਬਲਮ ਹੈ, ਕੋਈ ਵੀ ਪ੍ਰੋਬਲਮ ਤੋਂ ਰਾਹਤ ਕੋਈ ਵੀ ਇਨਸਾਨ ਨਹੀਂ ਹੈ। ਇਸ ਕਰਕੇ ਹਸਪੀਟਲ ਦੇ ਵਿੱਚ ਜਿੰਨੇ ਵੀ ਲੋਕ ਹੈਗੇ ਨਾ, ਕਿਸੇ ਦੀ ਵੀ ਪਰਚੀ ਸੁਬਾਹ ਦੀ ਕਿਸੇ ਦੀ ਨਹੀਂ ਕੱਟੀ। ਸਾਰੇ ਹੁਣ ਵੇਟ ਦੇ ਵਿੱਚ ਹੈ ਵੀ ਕਦੋਂ ਇਹ ਪਰਚੀ ਕੱਟਣਗੇ ਤੇ ਕਦੋਂ ਅਸੀਂ ਡਾਕਟਰ ਦੇ ਕੋਲੇ ਜਾ ਕੇ ਆਪਣਾ ਇਲਾਜ ਕਰਾਵਾਂਗੇ।
ਯੂਨੀਅਨ ਵੱਲੋਂ ਕਹਿੰਦੇ ਕੰਮ ਬੰਦ ਕਰਵਾਇਆ ਜਾਂਦਾ, ਜਿਹੜੇ ਇੱਕ ਦੋ ਕੱਟਣੇ ਲਾਏ ਹੋਏ ਸੀ, ਉਹ ਕਹਿੰਦੇ ਸਾਡਾ ਬੰਦਾ ਫੜਿਆ ਗਿਆ, ਸਾਡੇ ਨਾਲ ਨਜਾਇਜ਼ ਧੱਕਾ ਹੋਇਆ। ਕਿਵੇਂ ਦੇਖਦੇ ਹੋ ਵੀ ਇਸ ਤਰ੍ਹਾਂ ਦੇ ਧਰਨਾ ਪ੍ਰਦਰਸ਼ਨ ਕਰਨਾ ਚਾਹੀਦਾ?
ਦੇਖੋ, ਬਾਕੀ ਇਹਦੇ ਬਾਰੇ ਤਾਂ ਆਪਾਂ ਨੂੰ ਇੰਨੀ ਨੌਲੇਜ ਨਹੀਂ ਹੈਗੀ, ਪਰ ਇਹ ਹੈ ਕਿ ਉਹ ਇੱਕ ਇਨਸਾਨ ਦੇ ਪ੍ਰਤੀ ਇੰਨਾ ਹਜ਼ਾਰਾਂ ਬੰਦਿਆਂ ਨੂੰ ਪ੍ਰੋਬਲਮ ਆਉਂਦੀ ਪਈ ਹੈ, ਹਨਾ? ਜੇ ਉਹਦੇ ਵਿਸ਼ੇ ਦੇ ਬਾਰੇ ਸਾਨੂੰ ਇੰਨੀ ਨੌਲੇਜ ਨਹੀਂ ਹੈਗੀ, ਪਰ ਜਿਹੜੇ ਵਿਚਾਰੇ ਇੰਨੇ ਪਰੇਸ਼ਾਨ ਹੁੰਦੇ ਨੇ, ਪਿੰਡਾਂ ਦੇ ਵਿੱਚੋਂ ਬੀਬੀਆਂ ਭੈਣਾਂ ਆਈਆਂ, ਭਰਾ ਆਏ ਨੇ, ਆਪਣਾ ਕੰਮ ਛੱਡ ਕੇ ਆਏ ਨੇ, ਦਿਹਾੜੀ ਛੱਡ ਕੇ ਆਏ ਨੇ, ਬਲਕਿ ਜਿਹੜੇ ਸਰਕਾਰੀ ਜੋਬ ਕਰਦੇ, ਪ੍ਰਾਈਵੇਟ ਕਰਦੇ ਨੇ, ਉਹ ਆਪਣੀ ਛੁੱਟੀ ਲੈ ਕੇ ਆਪਣੇ ਮੈਂਬਰਾਂ ਨੂੰ, ਆਪਣੀ ਵਾਈਫ ਨੂੰ ਕਿ ਆਪਣੇ ਬੱਚੇ ਨੂੰ ਸਾਰੇ ਲੈ ਕੇ ਆਏ ਆ।
ਅਧਿਕਾਰੀਆਂ ਨੂੰ ਚਾਹੀਦਾ ਨੇ ਵੀ ਇੱਥੋਂ ਕੋਈ ਬਦਲਣ ਦਾ ਪ੍ਰਬੰਧ ਕੀਤਾ ਜਾਏ, ਬੰਦੇ ਹੋਰ ਲਾਏ ਜਾਣ।
ਹਾਂਜੀ, ਬਦਲਣਾ ਵੀ ਚਾਹੀਦਾ ਤੇ ਹੋਰ ਬੰਦੇ ਲਾਉਣੇ ਚਾਹੀਦੇ ਆ, ਕਿਉਂਕਿ ਇੱਕ ਇਨਸਾਨ ਦੇ ਪ੍ਰਤੀ ਪਰ ਦੂਸਰੇ ਨੂੰ ਪਰੇਸ਼ਾਨੀ ਤਾਂ ਨਹੀਂ ਝੱਲਣੀ ਚਾਹੀਦੀ ਨਾ। ਇੱਕ ਤਾਂ ਬੰਦਾ ਹੈ ਪਰੇਸ਼ਾਨ ਵਾਲਾ, ਇੱਕ ਬੰਦਾ ਕਿਸੇ ਨੂੰ ਪਰੇਸ਼ਾਨ ਕਰਦਾ ਵੀ ਹੈ, ਪਰ ਜਿਹੜੀ ਆਡੀਅੰਸ ਹੈ ਉਹਦਾ ਕੀ ਕਸੂਰ ਹੈ ਇਹਦੇ ਵਿੱਚ?
ਕੋਈ ਨੀ, ਕੋਈ ਨੀ।
ਕੀ ਨਾਮ ਬੇਬੇ ਤੁਹਾਡਾ?
ਮੇਰਾ ਨਾਂ ਜੀ ਬਲਦੇਵ ਕੌਰ।
ਕਿੱਥੋਂ ਆਏ ਸੀਗੇ?
ਮੈਂ ਜੀ ਗਹਿਰੀ ਤੋਂ ਆਈ ਹਾਂ, ਭੱਠੇ ਤੇ ਘਰ ਹੈ।
ਕੀ ਹੋਇਆ ਹੁਣ ਇੱਥੇ?
ਇੱਥੋਂ ਮੇਰੀ ਦਵਾਈ ਚੱਲਦੀ ਹੈ ਜੀ।
ਮਿਲ ਗਈ ਦਵਾਈ?
ਜੇ ਮੈਂ ਆਈ ਤਾਂ ਆਂਦੇ ਪਰਚੀ ਨਹੀਂ ਕੱਟਦੇ।
ਕੀ ਕਹਿੰਦੇ?
ਆਂਦੇ ਕਿ ਹੜਤਾਲ ਹੈ 4 ਦਿਨਾਂ ਦੀ।
ਕਿੰਨੀ ਕੁ ਪਰੇਸ਼ਾਨੀ ਆਉਂਦੀ ਹੈ?
ਪਰੇਸ਼ਾਨੀ ਹੈ, ਮੈਂ ਉੱਥੋਂ ਕਿਸੇ ਨਾਲ ਫੀਟਰ ਤੇ ਚੜ੍ਹ ਕੇ ਆਈ ਜੋਧਪੁਰ ਤਾਈਂ, ਜੋਧਪੁਰੋਂ ਮੈਂ ਮੋਟਰਸਾਈਕਲ ਤੇ ਕਿਸੇ ਭਾਈ ਨਾਲ ਲੰਘਦੇ ਆਈ, ਅੱਗੇ ਆਈ ਤਾਂ ਕਿ ਹੜਤਾਲ ਹੈ। ਆਹ ਤਾਂ ਕਹਾਣੀ ਬਣ ਗਈ।
ਕਾਹਦੀ ਦਵਾਈ ਤੁਹਾਨੂੰ ਚੱਲਦੀ ਆ?
ਦਵਾਈ ਮੇਰਾ ਰੇਸ਼ਾ, ਮੈਨੂੰ ਖੰਘ ਤੇ ਜ਼ੁਕਾਮ ਜਿਹਾ।
ਕਿੰਨੀ ਉਮਰ ਹੈ ਤੁਹਾਡੀ?
60-65 ਸਾਲ ਉਮਰ ਤਾਂ ਜੀ ਮੇਰੀ।
ਲੱਗਦਾ ਕੋਈ ਪਰੇਸ਼ਾਨੀ ਬਜ਼ੁਰਗ ਹੋਣ ਦੇ ਨਾਤੇ ਕੋਈ ਨਾ ਭੱਜ ਨੱਠ ਕਰਨੀ ਪੈਂਦੀ ਹੈ?
ਲੱਗਦਾ ਤਾਂ ਫਿਰ ਹੁਣ ਹੈਗਾ ਹੀ, ਆਖੀ ਦਾ ਵੀ ਘਰੇ ਬੈਠੇ ਨੂੰ ਮਿਲ ਜੇ ਸਭ ਕੁਛ।
ਕੀ
ਪਰੇਸ਼ਾਨੀ ਦਾ ਫੁੱਲ ਹੈ ਜੀ।
ਪਰ ਮਿਲਦਾ ਨਹੀਂ।
ਸਰਕਾਰ ਤੋਂ ਕੀ ਮੰਗ ਕਰਦੇ?
ਹਾਂਜੀ।
ਸਰਕਾਰ ਤੋਂ ਕੀ ਮੰਗ ਕਰਦੇ?
ਸਰਕਾਰ ਦਵਾਈਆਂ ਬੂਟੀਆਂ ਦੇ ਜਾਂਦੀ ਹੈ।
ਹੜਤਾਲ ਤੋਂ ਸਹੀ ਪਰਚਾ ਕਿਹੜਾ ਸਹੀ?
ਸਰਕਾਰ ਤੋਂ ਮੰਗ ਕਾਹਦੀ ਹੈ? ਵਾ ਠੀਕ ਹੈ, ਸਾਨੂੰ ਜਿਹੜੀ ਪੈਨਸ਼ਨ ਮਿਲ ਜਾਂਦੀ ਹੈ, ਅਸੀਂ ਦਵਾਈ ਬੂਟੀ ਲੈ ਲੈਂਦੇ ਕਦੇ।
ਮਾਤਾ, ਜਦੋਂ ਜਦੋਂ ਦਵਾਈ ਨਹੀਂ ਮਿਲਦੀ ਗਈ, ਨਾਗਾ ਪੈ ਜਾਂਦਾ, ਉਦੋਂ ਸਮੱਸਿਆ ਜ਼ਿਆਦਾ ਹੁੰਦੀ ਹੋਊਗੀ,
ਹਾਂਜੀ। ਹਾਂ, ਉਹ ਤਾਂ ਜ਼ਿਆਦਾ ਆਉਂਦੀ ਹੈ। ਦਵਾਈ ਖਾਈ ਜਾਂਦੀ ਆ, ਦਵਾਈ ਖਾਈ ਜਾਂਦੀ, ਵਧੀਆ ਰਹਿੰਦੀ।
ਵੱਧ ਜਾਂਦੀ ਹੋਊ ਬਿਮਾਰੀ।
ਤੇ ਮੈਂ ਫਿਰ ਉੱਥੋਂ ਮੰਡੀ ਵੀ ਭੇਜਿਆ ਬੰਦਾ ਵੀ ਲਓ ਮੈਨੂੰ ਉੱਥੋਂ ਮੈਡੀਕਲ ਤੋਂ ਲਿਆ ਦਿਓ, ਉਹ ਕਹਿੰਦੇ ਸਰਕਾਰੂ ਚ ਮਿਲੂਗੀ, ਇੱਥੋਂ ਤਾਂ ਮਿਲਦੀ ਨੀ।
ਹੁਣ ਕੀ ਹੁਣ ਦੁਬਾਰਾ ਆਉਂਗੇ ਫਿਰ?
ਹੁਣ ਦੁਬਾਰਾ ਹੀ ਆਉਣਾ ਪਊਗਾ ਨਾ, ਉਹਨੇ ਉੱਭੇ ਸਾਡੇ ਇੱਥੇ ਫਿਰਾਂਗੇ।
ਨਾਮ ਮਾਤਾ ਜੀ?
ਨਾ ਮੇਰਾ ਮਿੰਦੋ।
ਕਿੱਥੋਂ ਆਏ ਹੋ?
ਜੋਗਾਨੰਦ।
ਦਵਾਈ ਮਿਲ ਗਈ? ਕਿਵੇਂ ਆਏ ਹੋ ਹਸਪਤਾਲ ਤੋਂ?
ਦਵਾਈ ਲੈਣ ਆਏ ਆ ਤੇ ਵੀ ਦਵਾਈ ਅੱਜ ਬੰਦ ਹੋਇਆ ਹਸਪਤਾਲ ਤੇ ਆਂਦੇ ਵੀ ਕੱਲ ਨੂੰ ਆਏਗੇ।
ਕਿੰਨੀ ਕੁ ਪਰੇਸ਼ਾਨੀ ਆਈ ਆ?
ਪਰੇਸ਼ਾਨੀ ਤਾਂ ਫਿਰ ਹੈਗੀ ਆ ਵੀ 15 ਦਿਨ ਹੋ ਗਏ ਤਿਆਰ ਹੁੰਦਿਆਂ ਨੂੰ, ਪਰ ਜਦੋਂ ਧੁੱਪ ਚੜ ਜਾਂਦੀ ਆਇਆ ਨਹੀਂ ਜਾਂਦਾ। ਜੇ ਘਰੋਂ ਡਿੱਗਦੇ ਢਾਉਂਦੇ ਆਏ ਆ ਤੇ ਹੁਣ ਅੱਗੋਂ ਵੀ ਇਸ ਤਰ੍ਹਾਂ ਵੀ ਪਰੇਸ਼ਾਨੀ ਹੋਣੀ। ਹੁਣ ਅੱਜ ਭਰ ਕੇ ਕੀ ਪਤਾ ਆਇਆ ਜਾਵੇ ਕਿ ਨਾ ਆਇਆ ਜਾਵੇ, ਤੇ ਪਰੇਸ਼ਾਨੀ ਹੋਣ ਲੱਗੀ ਹੋਣੀ।
ਕੀ ਮੰਗ ਕਰਦੇ ਹੋ ਸਰਕਾਰ ਨੂੰ? ਲੱਗਦਾ ਵੀ ਇਸ ਗੱਲ ਦਾ ਧਿਆਨ ਰੱਖਣਾ ਚਾਹੀਦਾ ਵੀ ਬਜ਼ੁਰਗਾਂ ਨੂੰ ਖੱਜਲ ਖੁਆਰੀ ਨਾ ਹੋਵੇ?
ਹਾਂ, ਵੀ ਜਦ ਦੇਣੇ ਆ ਤੇ ਚੱਜ ਨਾਲ ਦੇਣ ਦਵਾਈ। ਉਸ ਡਾਕਟਰ ਤੇ ਆਂਦੇ ਵੀ ਦਵਾਈ ਪਰਚੀ ਲਿਆਓ ਤੇ ਦਵਾਈ ਫੇਰ ਲਿਖਾਂਗੇ। ਉਹ ਅੱਗੋਂ ਪਰਚੀ ਕੱਟ ਕੇ ਨਹੀਂ ਦੇਣ ਡਈਆਂ ਆਂਦੀਆਂ ਵੀ ਪਤਾ ਨਹੀਂ ਇਹ ਗੱਲ ਵੀ ਕੀ ਕਿਉਂ ਨਹੀਂ ਕੱਟ ਕੇ ਦਿੰਦੀਆਂ, ਕਿਹੜੀ ਗੱਲੋਂ ਨਹੀਂ ਕੱਟਦੀਆਂ।
ਮਾਤਾ ਜੀ, ਜਦੋਂ ਦਵਾਈ ਤੇ ਨਾਗਾ ਪੈ ਜਾਂਦਾ, ਨਹੀਂ ਮਿਲਦੀ, ਫਿਰ ਉਸ ਤੋਂ ਬਿਮਾਰੀ 'ਚ ਵੀ ਵਾਧਾ ਹੁੰਦਾ ਜਾਂ ਪਰੇਸ਼ਾਨੀ ਹੁੰਦੀ ਹੋਊਗੀ।
ਹਾਂ। ਹਾਂ ਹਾਂ।
ਲੱਗਦਾ ਵੀ ਬਿਮਾਰੀ ਵੱਧ ਸਕਦੀ ਹੈ ਜਿਵੇਂ
ਤੇ ਵੱਧ ਵੀ ਸਕਦੀ ਹੈ, ਵੀ ਵੱਧਦੀ ਹੈ ਤੇ ਫੇਰ ਹੀ ਆਉਂਦੇ ਵੀ ਚੱਲ ਇਹਨਾਂ ਨਾਲ ਮਾੜੀ ਮੋਟਰ ਕਰਾ ਰਹਿੰਦਾ ਵੀ ਦਿਹਾੜੀ ਨਿਕਲ ਜਾਂਦੀ ਤੁਰੇ ਫਿਰਦਿਆਂ ਦੀ।
ਸਮੇਂ ਸਿਰ ਦਵਾਈ ਮਿਲਣੀ ਚਾਹੀਦੀ ਹੈ।
ਹਾਂ, ਦਵਾਈ ਤਾਂ ਮਿਲਣੀ ਚਾਹੀਦੀ ਹੈ ਨਾ, ਜੇ ਦੇਣੀ ਸਹੀ ਤਰੀਕੇ ਨਾਲ ਦੇਣ, ਨਹੀਂ ਤੇ ਵੀ ਜਿਸ ਤਰ੍ਹਾਂ ਵੀ ਲੋਕੀ ਆਪੇ ਗੁਜ਼ਾਰਾ ਕਰਨ, ਜੇ ਹੋਵੇ ਤੇ ਨਹੀਂ ਲੈਣੀ ਤੇ ਨਹੀਂ, ਘਰ ਤਾਂ ਬੈਠੇ ਰਹਿਣ।
ਮੇਰਾ ਨਾਮ ਗਗਨਦੀਪ ਸਿੰਘ ਹੈ ਜੀ, Punjab ਸਬਆਰਡੀਨੇਟ ਸਰਵਿਸ ਫੈਡਰੇਸ਼ਨ ਵਿਗਿਆਨਕ ਦਾ ਮੈਂ ਸੂਬਾ ਪ੍ਰਧਾਨ ਜੀ।
ਕੀ ਕਹਿਣਾ ਚਾਹੋਗੇ, ਜਿਵੇਂ ਹੜਤਾਲ ਹੈ ਲਗਾਤਾਰ ਜਾਰੀ?
ਇਹ ਜਿਹੜੀ ਹੜਤਾਲ ਹੈ ਜੀ, ਲਗਾਤਾਰ ਇਸ ਕਰਕੇ ਕਰਨੀ ਪਈ, ਸਾਡੀ ਮਜਬੂਰੀ ਬਣ ਗਈ ਸੀ ਕਿ ਸਾਡੇ ਸਿਵਲ ਸਰਜਨ ਦਫ਼ਤਰ Bathinda ਦਾ ਇੱਕ ਕਰਮਚਾਰੀ 9 ਤਰੀਕ ਨੂੰ ਜਿਹੜੀ NDPT act ਹੈ ਜਿਹੜਾ, ਜਾਣੀ ਜਿਹੜੇ ਲਿੰਗ ਨਿਰਧਾਰਤ ਕਰਨ ਵਾਲੀ ਟੀਮ, ਜਾਂਚ ਕਰਨ ਵਾਲੀ ਟੀਮਾਂ ਦੇ ਉੱਤੇ ਛਾਪਾ ਮਾਰ ਕਰਦੇ ਆ, ਉਸ ਟੀਮ ਦਾ ਅੰਗ ਬਣ ਕੇ ਜਾਣੀ ਪਾਤੜੀਂ ਇੱਕ ਰੇਡ ਕਰਨ ਗਏ ਸੀ। ਉਸ ਟੀਮ ਦੇ ਉੱਤੇ ਵਿਜੀਲੈਂਸ ਵੱਲੋਂ ਇੱਕ ਜਾਣੀ ਰੇਡ ਕੀਤੀ ਗਈ, ਜਿਹਦੇ ਵਿੱਚ ਉਹ ਕਰਮਚਾਰੀ ਜਿਹੜਾ ਸੀਗਾ ਉਹਨੂੰ ਫੜ ਲਿਆ। ਫੜਿਆ ਵੀ ਕਿਵੇਂ ਗਿਆ? ਫੜਿਆ ਇਸ ਕਰਕੇ ਗਿਆ ਵੀ ਸਾਡੇ ਅਫਸਰਾਂ ਵੱਲੋਂ ਉਹਨੂੰ ਕਿਹਾ ਗਿਆ ਬਈ ਫਲਾਣੇ ਬੰਦੇ ਤੋਂ ਤੂੰ 20,000 ਰੁਪਈਆ ਫੜ ਲਾ। ਉਹ 20,000 ਰੁਪਈਆ ਜਿਹੜਾ ਅਧਾਰਾ ਆਪਣਾ ਫੜਨਾ ਹੈ, ਉਹ ਅਧਾਰੇ ਰੁਪਈਏ ਫੜਨ ਗਿਆ ਸੀ ਤੇ ਉਹ ਵਿਜੀਲੈਂਸ ਤੋਂ ਉਹ ਰੁਪਈਏ ਜਿਹੜੇ ਸੀਗੇ ਉਹਨਾਂ ਦੇ ਸਮੇਤ ਉਹਨੂੰ ਫੜ ਲਿਆ। ਔਰ ਨਾਲ ਹੀ ਉਸ ਮੁਲਾਜ਼ਮ ਦੇ ਕੋਲ ਜਿਹੜਾ 40,000 ਰੁਪਈਆ ਜਿਹੜਾ ਇੱਥੋਂ ਦੀ ਬ੍ਰਾਂਚ ਸੀ, NHM ਦੀ ਬ੍ਰਾਂਚ ਜਾਂ NHM ਦੇ ਜਿਹੜਾ ਖਾਤੇ ਦੇ ਵਿੱਚੋਂ ਕਢਾ ਕੇ ਦਿੱਤਾ ਹੋਇਆ ਸੀ, ਉਹ ਵੀ ਉਸ ਕੋਲ ਸੀ, ਕਿਉਂਕਿ ਉਸ ਪੈਸਿਆਂ ਦੇ ਨਾਲ ਉਹਨਾਂ ਨੇ ਜਿਹੜੀ ਟੀਮ ਜਾਂਚ ਕਰਨ ਆ ਰਹੀ ਸੀ ਉਹਨਾਂ ਨੂੰ ਉਹ ਪੈਸੇ ਦੇਣੇ ਸੀ। ਇਸ ਕਰਕੇ ਜਾਣੀ ਉਹ ਇਸ ਗਲਤੀ ਦਾ ਸ਼ਿਕਾਰ ਹੋ ਗਿਆ ਬੰਦਾ।
ਹੁਣ ਫਿਰ ਇਹ ਹੜਤਾਲ ਕਿਉਂ ਕੀਤੀ ਗਈ ਹੈ? ਵੀ ਉਹ ਤਾਂ ਗਲਤੀ ਹੋ ਗਈ ਇਹ।
ਇਹ ਹੜਤਾਲ ਅਸੀਂ ਇਸ ਕਰਕੇ ਕੀਤੀ ਹੈ ਜੀ ਵੀ ਉਹ ਗਲਤੀ ਜਿਹੜੀ ਸੀ ਉਹ ਅਫਸਰਾਂ ਦੀ ਸੀ, ਇੱਕ ਕਰਮਚਾਰੀ ਦੀ ਗਲਤੀ ਨਹੀਂ ਸੀ। ਔਰ ਫਸਿਆ ਕਰਮਚਾਰੀ, ਔਰ ਅਫਸਰਾਂ ਨੂੰ ਉਸੇ ਵਕਤ ਵਿਜੀਲੈਂਸ ਕੋਲ ਜਾਣਾ ਚਾਹੀਦਾ ਸੀ ਜਦੋਂ ਕਰਮਚਾਰੀ ਫੜਿਆ ਗਿਆ ਸੀ, ਉਹਨਾਂ ਕੋਲ ਆਪਦਾ ਪੱਖ ਰੱਖਣਾ ਚਾਹੀਦਾ ਸੀ, ਉਹਨਾਂ ਨੂੰ ਸਾਰੇ ਸਬੂਤ ਦੇਣੇ ਚਾਹੀਦੇ ਸੀ ਵੀ ਐਂ ਕਰਕੇ ਸਿਵਲ ਸਰਜਨ ਦਫ਼ਤਰ Bathinda ਦੀ ਇਹ ਟੀਮ ਹੈ, ਇਸ ਕੰਮ ਦੇ ਲਈ, ਇਸ ਪਰਪਜ਼ ਦੇ ਲਈ ਪਾਤੜੀਂ ਆਈ ਹੋਈ ਹੈ ਤੇ ਇਹਦੇ ਲਈ ਇਹਨਾਂ ਨੇ ਇੱਥੇ ਛਾਪਾਮਾਰੀ ਕਰਨੀ ਸੀ। ਇਹ ਪੱਖ ਜਿਹੜਾ ਹੈ ਵਿਜੀਲੈਂਸ ਕੋਲ ਇੱਥੋਂ ਦੇ ਜਿਹੜੇ ਅਧਿਕਾਰੀ ਆ ਉਹਨਾਂ ਨੇ ਰੱਖਿਆ, ਜਿਹਦਾ ਕਰਕੇ ਉਸ ਬੰਦੇ ਦੇ ਉੱਤੇ ਕੇਸ ਪਾਤਾ।
ਜਿਹੜਾ ਲੀਡਰ ਬਣ ਕੇ ਗਿਆ ਸੀ ਡਾਕਟਰ, ਟੀਮ ਦਾ ਲੀਡਰ ਸੀਗਾ, ਉਹਨੇ ਕੋਈ ਸੀਐਮਓ ਨੂੰ ਜਾਣਕਾਰੀ ਦਿੱਤੀ ਸੀ ਇਸ ਟਾਈਮ ਮੌਕੇ ਤੇ?
ਨਹੀਂ, ਸਿਵਲ ਸਰਜਨ ਨਾਲ ਫੋਨ ਤੇ ਉਹਨਾਂ ਦੀ ਗੱਲ ਹੋਈ ਆ, ਪਰ ਸਿਵਲ ਸਰਜਨ ਉਸ ਮਾਮਲੇ ਦੇ ਵਿੱਚ ਜਿਹੜੀ ਵਿਜੀਲੈਂਸ ਟੀਮ ਦੇ ਮਾਮਲੇ 'ਚ ਕੋਈ ਅਥਾਰਟੀ ਕੋਈ ਨਹੀਂ ਰਹਿ ਜਾਂਦੀ। ਸਿਵਲ ਸਰਜਨ ਨੂੰ ਵੀ ਉਹਨੂੰ ਇਹ ਕਹਿਣਾ ਬਣਦਾ ਸੀ ਵੀ ਜਿੱਥੇ ਵੀ ਉਹ ਟੀਮ ਗਈ ਆ ਉਸ ਟੀਮ ਦਾ ਪਿੱਛਾ ਕਰੋ ਔਰ ਜਿੱਥੇ ਉਹਨੂੰ ਗ੍ਰਿਫਤਾਰ ਕਰਕੇ ਲਿਜਾਇਆ ਗਿਆ ਉੱਥੇ ਜਾ ਕੇ ਆਪਦਾ ਪੱਖ ਰੱਖੋ। ਔਰ ਨਾਲ ਦੀ ਨਾਲ ਸਿਵਲ ਸਰਜਨ ਨੂੰ ਇਹ ਵੀ ਕਰਨਾ ਬਣਦਾ ਸੀ ਬਈ ਆਪਦਾ ਜਿਹੜਾ ਡਾਇਰੈਕਟਰ ਸੀ, ਹੈਲਥ ਦਾ ਜਿਹੜਾ ਸੈਕਟਰੀ ਸੀ ਔਰ ਵਿਜੀਲੈਂਸ ਬਿਊਰੋ ਦਾ ਚੀਫ ਸੀ ਜਾਂ ਜਿਹੜੇ ਉੱਥੋਂ ਦਾ SSP ਸੀ, ਉਹਨਾਂ ਸਾਰਿਆਂ ਨਾਲ ਇਹਨਾਂ ਨੂੰ ਸੰਪਰਕ ਸਾਧ ਕੇ ਉਸ ਬੰਦੇ ਦੇ ਬਾਬਤ ਕਹਿਣਾ ਬਣਦਾ ਸੀ, ਜਿਹੜਾ ਇਹਨਾਂ ਨੇ ਕਰਿਆ ਨਹੀਂ। ਜਿਹਦਾ ਕਰਕੇ ਇੱਥੋਂ ਦੇ ਜਿਹੜੇ ਮੁਲਾਜ਼ਮ ਆ ਉਹ ਇਸ ਗੱਲ ਦੇ ਉੱਤੇ ਦੁਖੀ ਨੇ ਬਈ ਬੰਦਾ ਘਰੋਂ ਡਿਊਟੀ ਕਰਨ ਜਾਂਦਾ, ਜੇ ਅਫਸਰਾਂ ਦੀ ਮੰਨਦਾ ਹੈ, ਜੇ ਅਫਸਰਾਂ ਦੀ ਨਹੀਂ ਮੰਨਦਾ ਤਾਂ ਵਿਭਾਗੀ ਕਾਰਵਾਈ, ਤੇ ਜੇ ਅਫਸਰਾਂ ਦੀ ਮੰਨਦਾ ਤਾਂ ਵਿਜੀਲੈਂਸ 'ਚ, ਜਾਣੀ ਉਹ ਤਾਂ ਦੋਨੇ ਪਾਸੇ ਨਾਲ ਲੜਿਆ ਹੋਇਆ, ਫਿਰ ਤੁਸੀਂ ਉਹਨੂੰ ਕਿਵੇਂ ਛਡਾਓਗੇ? ਇਹਦਾ ਇਹ ਸਭ ਤੋਂ ਵੱਡਾ ਸਵਾਲ ਪੈਦਾ ਹੋ ਗਿਆ ਬਈ ਕੀ ਜਿਹੜੇ ਸਿਵਲ ਹਸਪਤਾਲ ਦੇ ਮੁਲਾਜ਼ਮ ਨੇ ਅੱਗੇ ਤੋਂ ਅਫਸਰਾਂ ਦਾ ਹੁਕਮ ਮੰਨਣਗੇ? ਕਿਉਂਕਿ ਵਿਜੀਲੈਂਸ ਦੀ ਕਾਰਵਾਈ ਨਾਲੋਂ ਵਿਭਾਗੀ ਕਾਰਵਾਈ ਝੱਲਣੀ ਤਾਂ ਕਿਤੇ ਆਸਾਨ ਹੈ। ਘੱਟੋ ਘੱਟ ਉਹਦੇ 'ਚ ਜੇਲ੍ਹ ਤਾਂ ਨਹੀਂ ਨਾ ਹੈ, ਵੱਧ ਤੋਂ ਵੱਧ ਨੌਕਰੀਆਂ ਕੱਢ ਦੇਣਗੇ, ਵੱਧ ਤੋਂ ਵੱਧ ਬਦਲੀਆਂ ਹੋ ਜਾਣਗੀਆਂ, ਇੰਨਾ ਹੀ ਹੋ ਸਕਦਾ ਨਾ, ਉਹਦੇ 'ਚ ਤਾਂ ਜੇਲ੍ਹ ਹੈ ਮੂਹਰੇ।
ਇਸ ਕਰਕੇ ਜਿਹੜੀ ਹੈਗੀ ਆ ਇਹ ਸਾਰੇ ਦਾ ਸਾਰਾ ਇਸ ਅਫਸਰਾਂ ਦੇ ਕਾਰਨ ਕਰਕੇ ਵਾਪਰਿਆ, ਜਿਹਦਾ ਕਰਕੇ ਜਾਣੀ ਲੋਕਾਂ ਦੇ ਵਿੱਚ ਵੀ ਰੋਸ ਆ। ਜਦੋਂ ਅਸੀਂ ਲੋਕਾਂ ਨੂੰ ਇਹ ਗੱਲ ਦੱਸਦੇ ਆ, ਉਹ ਵੀ ਸਾਡੇ ਨਾਲ ਐਗਰੀ ਹੋ ਰਹੇ ਆ। ਲੋਕਾਂ 'ਚ ਵੀ, ਆਮ ਲੋਕਾਂ 'ਚ ਵੀ ਰੋਸ ਆ। ਅੱਜ ਤੁਸੀਂ ਦੇਖਿਆ ਹੋਣਾ ਉਹਦੇ ਪਿੰਡ ਤੋਂ ਕਿੰਨੀਆਂ ਬੁੜੀਆਂ ਜਿਹੜੀਆਂ ਨੇ ਇਕੱਠ ਦੇ ਵਿੱਚ ਮੌਜੂਦ ਨੇ।
ਟਰਾਲੀਆਂ ਵੀ ਭਰ ਕੇ।
ਹਾਂ, ਟਰਾਲੀਆਂ ਭਰ ਕੇ ਆਈਆਂ ਨੇ। ਆਉਣ ਵਾਲੇ ਦਿਨਾਂ 'ਚ ਇਹ ਮਾਮਲਾ ਹੋਰ ਭਖੂਗਾ, ਕਿਉਂਕਿ ਕਾਰਨ ਇਹ ਹੈ ਵੀ ਅਫਸਰਾਂ ਨੇ ਜਿਹੜੀ ਆ ਸਹੀ ਪੈਰਵਾਈ ਨਹੀਂ ਕੀਤੀ ਗੱਲ ਦੀ।
ਹੁਣ ਕਦੋਂ ਤੱਕ ਇਹ ਜਾਰੀ ਰਹੂਗਾ ਸਰ?
ਇਹ ਤਾਂ ਜੀ ਉਦੋਂ ਤੱਕ ਜਾਰੀ ਰਹੂਗਾ ਜਦੋਂ ਤੱਕ ਉਹਦੀ ਰਿਹਾਈ ਨਹੀਂ ਹੋ ਜਾਂਦੀ।
ਜਿਵੇਂ ਮਰੀਜ਼ ਆਉਂਦੇ ਆ ਜਾਂ ਕੋਈ ਕੰਮ ਲਈ ਆਉਂਦੇ ਆ, ਉਹ ਵੀ ਪਰੇਸ਼ਾਨ ਹੋ ਰਹੇ।
ਹਾਂ, ਬਿਲਕੁਲ ਪਰੇਸ਼ਾਨ ਹੋ ਰਹੇ ਆ। ਪਰ ਇੱਕ ਗੱਲ ਮੈਂ ਕਹਿਣੀ ਚਾਹੁੰਦਾ, ਤੁਹਾਡੇ ਚੈਨਲ ਦੇ ਜ਼ਰੀਏ ਮਰੀਜ਼ਾਂ ਨੂੰ ਵੀ ਹੱਥ ਬੰਨ੍ਹ ਕੇ ਬੇਨਤੀ ਕਰਦੇ ਆ ਵੀ ਐਮਰਜੈਂਸੀ ਸਾਡੀਆਂ ਸੇਵਾਵਾਂ ਜਿਹੜੀਆਂ ਨੇ ਚੱਲਦੀਆਂ ਨੇ, ਜਿਹੜੇ ਸਾਥੀਆਂ ਨੂੰ, ਜਿਹੜੇ ਵੀ ਲੋਕਾਂ ਨੂੰ ਐਮਰਜੈਂਸੀ ਕੋਈ ਕੰਮਕਾਜ ਨੇ, ਉਹ ਐਮਰਜੈਂਸੀ 'ਚ ਜਾ ਕੇ ਆਪਦੀਆਂ ਜਿਹੜੀਆਂ ਸਿਹਤ ਸੇਵਾਵਾਂ ਲੈ ਸਕਦੇ ਆ। ਅਸੀਂ ਉਹਨਾਂ ਤੇ ਬਿਲਕੁਲ ਕਿਸੇ ਕਿਸਮ ਦੀ ਪਾਬੰਦੀ ਨਹੀਂ ਹੈਗੀ, ਨਾ ਹੀ ਅਸੀਂ ਉਹਨਾਂ ਨੂੰ ਹੜਤਾਲ 'ਚ ਸ਼ਾਮਲ ਕੀਤਾ ਉਸ ਸਟਾਫ ਨੂੰ। ਦੂਸਰੀ ਗੱਲ ਜਿਹੜੀ ਅਸੀਂ ਕਹਿਣੀ ਚਾਹੁੰਦੇ ਆ ਬਈ ਆਹ ਅਫਸਰ ਜਿਹੜੇ ਆਪਦੇ ਮੁਲਾਜ਼ਮ ਦੇ ਨਹੀਂ ਹੋ ਸਕੇ, ਅੱਜ ਜੇ ਇਹ ਸਾਨੂੰ ਵੀ ਧਮਕੀਆਂ ਦੇਈ ਜਾਂਦੇ ਆ ਵੀ ਲੋਕਾਂ ਦਾ ਨੁਕਸਾਨ ਹੋਇਆ, ਇਹ ਲੋਕਾਂ ਦਾ ਕਿੱਥੇ ਕਰਨਗੇ ਫਾਇਦਾ? ਜਿਹੜੇ ਆਪਦੇ ਮੁਲਾਜ਼ਮ ਦੇ, ਜਿਹੜਾ ਇਹਨਾਂ ਦੀ ਸੇਵਾ ਕਰਦਾ ਸੀ, ਜਿਹੜਾ ਇਹਨਾਂ ਨੂੰ ਚਾਹ ਪਾਣੀ ਪਿਆਉਂਦਾ ਸੀ, ਜਿਹੜਾ ਇਹਨਾਂ ਨੂੰ ਬੈਠਦਾ ਸੀ ਇਹਨਾਂ ਕੋਲ, ਇਹਨਾਂ ਦਾ ਹੁਕਮ ਵਜਾਉਂਦਾ ਸੀ, ਜੇ ਉਹਦੇ ਸਕੇ ਨਹੀਂ ਹੋਏ, ਇਹ ਲੋਕਾਂ ਦੇ ਸਕੇ ਨਹੀਂ ਹੋਣੇ। ਇਹਨਾਂ ਨੇ ਲੋਕਾਂ ਨੂੰ ਗੁੰਮਰਾਹ ਤਾਂ ਕਰਨਾ ਹੈ। ਇਹ ਲੋਕਾਂ ਨੂੰ ਇਹ ਤਾਂ ਕਹਿਣਗੇ ਵੀ ਲੋਕਾਂ ਦਾ ਜੀ ਨੁਕਸਾਨ ਹੋ ਰਿਹਾ, ਉਹਨਾਂ ਨਾਲ ਹਮਦਰਦੀ, ਝੂਠੀ ਹਮਦਰਦੀ ਇਹ ਜਤਾਉਣਗੇ, ਪਰ ਇਹ ਕਦੇ ਲੋਕਾਂ ਦਾ ਫਾਇਦਾ ਕਰਨ ਵਾਸਤੇ ਨਹੀਂ ਇਹ ਬਾਹਰ ਨਿਕਲਦੇ। ਜਿਹੜੇ ਆਪਦੇ ਮੁਲਾਜ਼ਮਾਂ ਦੇ ਸਕੇ ਨਹੀਂ ਨਾ ਹੋਏ, ਉਹਨਾਂ ਨੇ ਲੋਕਾਂ ਦੇ ਸਕੇ ਨਹੀਂ ਹੋਣਾ। ਇਹ ਮੈਂ ਤੁਹਾਡੇ ਚੈਨਲ ਦੇ ਜ਼ਰੀਏ ਕਹਿਣਾ ਚਾਹੁੰਦਾ ਵੀ ਭਰਾਵੋ, ਠੀਕ ਹੈ ਅਸੀਂ ਫਸੇ ਹੋਏ ਹਾਂ, ਸਾਡੀਆਂ ਮਜਬੂਰੀਆਂ ਨੇ, ਜੇ ਅਸੀਂ ਇਸ ਤਰ੍ਹਾਂ ਨਾ ਕੀਤਾ, ਇੱਕ ਬੇਕਸੂਰ ਜਵਾਕ ਸਾਰੀ ਉਮਰ ਵਾਸਤੇ ਉਸ ਜੇਲ੍ਹ ਦੀਆਂ ਚੱਕੀਆਂ ਪਿੱਛੇ ਪੀਸਦਾ ਰਹੂ ਔਰ ਸਾਰੀ ਉਮਰ ਜਾਣੀ ਉਹਦੇ ਤੇ ਕਲੰਕ ਲੱਗ ਜੂ ਵੀ ਇਹ ਵਿਜੀਲੈਂਸ ਦਾ ਦਾਗੀ ਬੰਦਾ, ਇਹ ਬੰਦਾ ਰਿਸ਼ਵਤ ਦੇ ਕੇਸ 'ਚ ਫੜਿਆ ਗਿਆ ਸੀ। ਜੇ ਅਸੀਂ ਇਹ ਪੈਰਵਾਈ ਨਹੀਂ ਕਰਦੇ, ਇਹ ਸਾਡੀ ਵੱਡੀ ਮਜਬੂਰੀ ਆ। ਇਸ ਮਜਬੂਰੀ ਨੂੰ ਸਮਝਦੇ ਹੋਏ ਅਸੀਂ ਫੇਰ ਇੱਕ ਵਾਰ ਤੁਹਾਡੇ ਚੈਨਲ ਦੇ ਜ਼ਰੀਏ ਲੋਕਾਂ ਨੂੰ ਬੇਨਤੀ ਕਰਦੇ ਹਾਂ ਵੀ ਜਿਹੜੇ ਸਾਥੀਆਂ ਨੂੰ ਕੋਈ ਵੀ ਐਮਰਜੈਂਸੀ ਆ, ਐਮਰਜੈਂਸੀ ਸੇਵਾਵਾਂ ਸਾਡੀਆਂ ਚੱਲ ਰਹੀਆਂ ਨੇ, ਉੱਥੋਂ ਜਾ ਕੇ ਤੁਸੀਂ ਮੈਡੀਸਨ ਵੀ ਲੈ ਸਕਦੇ ਹੋ। ਔਰ ਇਹਨਾਂ ਅਫਸਰਾਂ ਨੂੰ ਵੀ ਚਾਹੀਦਾ ਬਈ ਜਿਹੜਾ ਕੋਈ ਡਾਕਟਰ ਐਮਰਜੈਂਸੀ ਦੇ ਵਿੱਚ ਇੱਕ ਦੀ ਥਾਂ ਦੋ ਕਰ ਦੇਣੇ ਚਾਹੀਦੇ ਆ ਤਾਂ ਕਿ ਐਮਰਜੈਂਸੀ 'ਚ ਉਹ ਪਰਚੀਆਂ ਕਟਾਈਆਂ ਜਾ ਸਕਣ। ਪਰ ਇਹਨਾਂ ਨੇ ਇਹੋ ਜਿਹਾ ਕੁਝ ਕਰਿਆ ਨਹੀਂ, ਕਿਉਂਕਿ ਇਹ ਲੋਕਾਂ ਨੂੰ ਤੇ ਮੁਲਾਜ਼ਮਾਂ ਨੂੰ ਆਪਸ ਵਿੱਚ ਲੜਾਉਣਾ ਚਾਹੁੰਦੇ ਆ।
ਜਿਹੜੇ ਟੀਮ ਲੀਡਰ ਬਣ ਕੇ ਗਏ ਸੀ ਡਾਕਟਰ, ਉਹਨਾਂ ਦੀ ਵੀ ਕੋਈ ਜਾਂਚ ਦੀ ਮੰਗ ਕੀਤੀ ਸੀ?
ਬਿਲਕੁਲ ਕੀਤੀ ਹੈ ਜੀ। ਅਸੀਂ ਤਾਂ ਇਹ ਜਾਂਚ ਦੀ ਮੰਗ ਕੀਤੀ ਆ। ਵਿਜੀਲੈਂਸ ਵਿਭਾਗ ਦਾ ਇੱਕ ਪ੍ਰੈਸ ਬਿਆਨ ਜਿਹੜਾ ਸੋਸ਼ਲ ਮੀਡੀਆ ਤੇ ਤੁਰਿਆ ਫਿਰਦਾ, ਉਹਦੇ ਵਿੱਚ ਉਹਨਾਂ ਨੇ ਆਖਿਆ ਵੀ ਅਸੀਂ ਇੱਕ ਰੈਕਟ ਫੜਿਆ ਜਿਹੜਾ ਅੰਤਰਰਾਸ਼ਟਰੀ ਗਰੋਹ ਸੀ, ਜਿਹੜਾ ਮਤਲਬ ਡਾਕਟਰਾਂ ਨੂੰ ਡਰਾ ਕੇ ਜਾਣੀ ਪੈਸੇ ਇਕੱਠੇ ਕਰਦਾ ਸੀ। ਜੇ ਵਿਜੀਲੈਂਸ ਵਿਭਾਗ ਨੂੰ ਇਹ ਲੱਗਦਾ ਵੀ ਇਹ ਗਰੋਹ ਦਾ ਹਿੱਸਾ ਸੀ, ਤਾਂ ਫਿਰ ਉਹ ਟੀਮ ਦਾ ਇੰਚਾਰਜ ਕਾਹਤੋਂ ਛੱਡਤਾ?
ਐਂ ਤਾਂ ਹੋਣਾ ਨਹੀਂ ਵੀ ਇੱਥੋਂ ਗਏ 8 ਮੈਂਬਰ ਤੇ 8 ਦੇ ਵਿੱਚੋਂ ਜਿਹੜਾ ਇੰਚਾਰਜ ਹੈ ਉਹ ਤਾਂ ਗਰੋਹ ਦਾ ਹਿੱਸਾ ਨਾ ਹੋਵੇ ਤੇ ਥੱਲੜਲਾ ਕਰਮਚਾਰੀ ਜਿਹਨੂੰ ਹੁਕਮ ਬਜਾਉਣ ਵਾਸਤੇ ਭੇਜਿਆ ਗਿਆ ਉਹ ਇਕੱਲਾ ਹੀ ਗਰੋਹ ਦਾ ਹਿੱਸਾ ਬਣ ਗਿਆ ਹੋਵੇ, ਐਂ ਤਾਂ ਗੱਲ ਸੰਭਵ ਨਹੀਂ। ਇਹਦਾ ਮਤਲਬ ਜੇ ਉਹਨਾਂ ਨੂੰ ਇਹ ਗੱਲ ਲੱਗਦੀ ਆ, ਉਹਦੀ ਜਾਂਚ ਕਰ ਲੈਣ, ਉਹਦੀ ਪਰਖ ਪੜਤਾਲ ਕਰ ਲੈਣ, ਇੰਨੇ ਟਾਈਮ 'ਚ ਤਾਂ ਹੋ ਜਾਂਦੀ ਆ।
ਦੇਖੋ, ਮੁਲਾਜ਼ਮਾਂ ਦਾ ਕੰਨੀਓ, ਸਾਰਿਆਂ ਕੰਨੀਓ ਹੜਤਾਲ ਇੱਕ ਕੀਤੀ ਗਈ ਹੈ, ਕਿਉਂਕਿ ਇੱਥੋਂ ਦਾ ਇੱਕ ਮੁਲਾਜ਼ਮ ਪਿੱਛੇ ਜੇ ਵਿਜੀਲੈਂਸ ਦੀ ਰੇਡ ਦੇ ਵਿੱਚ ਫੜਿਆ ਗਿਆ। ਸਾਡੇ ਸਾਰੇ ਮੁਲਾਜ਼ਮਾਂ ਦਾ ਇਹ ਮੰਨਣਾ ਸੀ ਵੀ ਉਹ ਬੰਦਾ ਸ਼ਾਇਦ ਨਿਰਦੋਸ਼ ਹੈ, ਹਾਲਾਂਕਿ ਇਹਦਾ ਇਨਵੈਸਟੀਗੇਸ਼ਨ ਬਾਅਦ ਪਤਾ ਲੱਗੇਗਾ। ਪਰ ਸਾਡਾ ਸਾਰਿਆਂ ਦਾ ਇਹ ਮੰਨਣਾ ਸੀ ਕਿ ਉਹ ਬੰਦਾ ਗਲਤ ਟਰੈਪ ਕੀਤਾ ਗਿਆ ਜਾਂ ਗਲਤ ਨਿਸ਼ਾਨੇ ਤੇ ਆਇਆ, ਉਹਦੇ ਪਿੱਛੇ ਯੂਨੀਅਨ ਕੰਨੀਓ ਹੜਤਾਲ ਕੀਤੀ ਗਈ ਹੈ। ਪਰ ਉਹਦੇ ਨਾਲ ਨਾਲ ਅਸੀਂ ਇਹ ਦੇਖਦੇ ਹੋਏ ਕਿ ਜਿਹੜੇ ਮਰੀਜ਼ ਬਾਹਰੋਂ ਆ ਰਹੇ ਨੇ, ਉਹ ਵੀ ਬੜੀ ਕੋਈ ਨਾ ਕੋਈ ਸਮੱਸਿਆ ਨਾਲ ਆ ਰਿਹਾ, ਜੂਝ ਰਿਹਾ, ਤਾਂ ਸਾਡੇ ਕੰਨੀਓ ਇਹ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਉਹਦੇ ਨਾਲ ਨਾਲ ਅਸੀਂ ਮਰੀਜ਼ਾਂ ਨੂੰ ਵੀ ਕਿਸੇ ਤਰੀਕੇ ਨਾਲ ਥੋੜ੍ਹੀ ਥੋੜ੍ਹੀਆਂ ਸਹੂਲਤਾਂ ਦੇ ਸਕੀਏ, ਤਾਂ ਜੋ ਜਿਹੜੇ ਮਰੀਜ਼ ਇੱਥੇ ਇਲਾਜ ਲਈ ਆਏ ਨੇ, ਉਹਨਾਂ ਨੂੰ ਉਹ ਆਪਣਾ ਇਲਾਜ ਕਰਵਾ ਕੇ ਇੱਥੋਂ ਜਾ ਸਕਣ। ਸੋ ਅਸੀਂ ਥੋੜ੍ਹਾ ਥੋੜ੍ਹਾ ਮੇਕ ਸ਼ਿਫਟ ਅਰੇਂਜਮੈਂਟ ਕਰਾ ਕੇ ਸਾਰੀਆਂ ਓਪੀਡੀਆਂ ਦੇ ਵਿੱਚ ਡਾਕਟਰ ਬੈਠੇ ਨੇ। ਡਾਕਟਰ ਇਸ ਹੜਤਾਲ ਦੇ ਵਿੱਚ ਅੱਜ ਸ਼ਾਮਲ ਨਹੀਂ ਹਨ, ਤਾਂ ਡਾਕਟਰਾਂ ਕੰਨੀਓ ਮਰੀਜ਼ਾਂ ਨੂੰ ਅੱਜ ਪੂਰਾ ਤਰ੍ਹਾਂ ਦੇਖਿਆ ਜਾ ਰਿਹਾ ਹੈ ਤੇ ਬਲਦੀ ਜਿਹੜੀ ਸਿਹਤ ਸਹੂਲਤ ਹੈ, ਉਹ ਮਰੀਜ਼ਾਂ ਨੂੰ ਦਿੱਤੀ ਜਾ ਰਹੀ ਹੈ।
ਕਿਹੜੇ ਕਿਹੜੇ ਜਿਹੜੇ Strike ਤੇ ਨੇ ਜੀ, ਕੀ ਕੀ ਕੰਮ ਪ੍ਰਭਾਵਿਤ?
ਦੇਖੋ, ਕਿਉਂਕਿ ਜਿਹੜਾ ਪੈਰਾਮੈਡੀਕਲ ਯੂਨੀਅਨ ਹੈ ਤੇ ਕਲੈਰੀਕਲ ਕਲਾਸ ਉਹ ਸਾਰੇ ਯੂਨੀਅਨ ਨੇ, ਉਹ ਹੜਤਾਲ ਤੇ ਨੇ। ਪਰ ਉਹਨਾਂ ਦੇ ਵਿੱਚੋਂ ਵੀ ਅਸੀਂ ਕੋਸ਼ਿਸ਼ ਇਹ ਕੀਤੀ ਹੈ ਕਿ ਥੋੜ੍ਹਾ ਬਹੁਤ ਮੇਕ ਸ਼ਿਫਟ ਅਰੇਂਜਮੈਂਟ ਕਰਕੇ ਉਹਨਾਂ ਤੋਂ ਕਿਸੇ ਤਰ੍ਹਾਂ ਕਿਸੇ ਤਰੀਕੇ ਨਾਲ ਥੋੜ੍ਹਾ ਕੰਮ ਅਸੀਂ ਕਰਵਾਉਂਦੇ ਰਹੀਏ। ਪਰ ਕਿਉਂਕਿ ਡਾਕਟਰ ਸਾਰੇ ਹੜਤਾਲ ਤੇ ਨਹੀਂ ਹਨ, ਡਿਊਟੀ ਤੇ ਮੌਜੂਦ ਨੇ, ਤਾਂ ਉਹਨਾਂ ਕੋਲ ਮਰੀਜ਼ਾਂ ਨੂੰ ਜਿਹੜਾ ਦੇਖਿਆ ਜਾ ਰਿਹਾ।
ਕਹਿੰਦੇ ਹੰਗਾਮਾ ਵੀ ਹੋਇਆ ਸਰ ਕੋਈ ਵੀ, ਦੂਜੇ ਡਾਕਟਰਾਂ ਨੂੰ ਵੀ ਹੜਤਾਲ ਤੇ ਕਿਹਾ ਗਿਆ ਤੁਸੀਂ ਬੰਦ ਕਰੋ ਜਾਂ।
ਲੋਕ ਇਹ ਤਾਂ ਹਮੇਸ਼ਾ ਹੀ ਹੁੰਦਾ, ਜਦੋਂ ਵੀ ਕੋਈ ਇਸ ਤਰ੍ਹਾਂ ਦੀ ਸਥਿਤੀ ਆਉਂਦੀ ਹੈ ਤੇ ਨੈਚੁਰਲੀ ਜਿਹੜੇ ਵਿਚਾਰਧਾਰਾ ਦਾ ਜਿਹੜਾ ਹੈ ਉਹ ਸਾਹਮਣਾ ਹੁੰਦਾ ਹੀ ਹੈ। ਪਰ ਫਿਰ ਵੀ ਅਸੀਂ ਇਹੀ ਕੋਸ਼ਿਸ਼ ਕਰ ਰਹੇ ਹਾਂ ਕਿ ਐਟਲੀਸਟ ਜਿਹੜੇ ਮਰੀਜ਼ ਬਾਹਰੋਂ ਆ ਰਹੇ ਨੇ, ਉਹ ਪ੍ਰਭਾਵਿਤ ਨਾ ਹੋਣ ਤੇ ਉਹਨਾਂ ਨੂੰ ਜਿਹੜੀ ਸਿਹਤ ਸੁਵਿਧਾ ਜਿੰਨੀ ਸਾਡੀ ਬੈਸਟ ਕੈਪੇਬਿਲਿਟੀ ਹੈ, ਉਹਦੇ ਮੁਤਾਬਕ ਉਹਨਾਂ ਨੂੰ ਅਸੀਂ ਦੇ ਪਾਈਏ।
Strike ਜਿਸ ਤਰ੍ਹਾਂ ਚੱਲ ਰਹੀ ਹੈ, ਸੀਨੀਅਰ ਜਿਹੜੇ ਤੁਹਾਡੇ ਅਧਿਕਾਰੀ ਨਾਲ ਗੱਲਬਾਤ ਹੋਈ ਇਸ ਮਸਲੇ ਨੂੰ ਲੈ ਕੇ ਵੀ ਇਸ ਦਾ ਕੋਈ ਹੱਲ ਕੱਢਿਆ ਜਾਵੇ?
ਮੈਨੂੰ ਉਹਨੇ ਪਤਾ ਲੱਗਿਆ ਵੀ ਜਿਹੜੀ ਯੂਨੀਅਨ ਹੈ ਤੇ ਸਿਵਲ ਸਰਜਨ ਹੈ, ਉਹਨਾਂ ਦੀ ਮੀਟਿੰਗ ਸ਼ਾਇਦ ਜਾਰੀ ਹੈ ਤੇ ਉਹਨਾਂ ਦਾ ਨਤੀਜੇ ਦੀ ਅਸੀਂ ਵੇਟ ਕਰ ਰਹੇ ਹਾਂ ਵੀ ਉਹਨਾਂ ਦੀ ਮੀਟਿੰਗ ਤੋਂ ਬਾਅਦ ਕੀ ਉਹ ਫੈਸਲਾ ਲੈਂਦੇ ਨੇ, ਕੀ ਅੱਗੇ ਕਦਮ ਚੁੱਕਦੇ ਨੇ, ਅਸੀਂ ਉਹਦੇ ਮੁਤਾਬਕ ਅੱਗੇ।
ਅੱਛਾ ਜੀ।
ਇਹ ਵੀ ਸੁਣਨ ਵਿੱਚ ਆਇਆ ਡਾਕਟਰ ਵੀ ਨਾਲ ਹੜਤਾਲ ਤੇ ਜਾ ਸਕਦੇ।
ਨਹੀਂ, ਹਜੇ ਤੱਕ ਜਿਹੜੀ ਮੇਰੇ ਕੋਲ ਇਨਫੋਰਮੇਸ਼ਨ ਹੈ, ਜਿਹੜੀ ਡਾਕਟਰ ਸਵੇਰੇ ਕਨਵੇ ਕਰਕੇ ਗਈ ਹੈ ਕਿ ਡਾਕਟਰ ਇਸ ਹੜਤਾਲ ਦਾ ਹਿੱਸਾ ਨਹੀਂ ਹਨ। ਡਾਕਟਰ ਸਾਰੇ ਆਪਦਾ ਕੰਮ ਅੱਜ ਕਰ ਰਹੇ ਨੇ। ਆਪਰੇਸ਼ਨ ਥੀਏਟਰ ਵਾਲੇ ਆਪਰੇਸ਼ਨ 'ਚ ਨੇ, ਓਪੀਡੀ ਵਾਲੇ ਓਪੀਡੀ 'ਚ ਨੇ, ਐਮਰਜੈਂਸੀ ਵਾਲੇ ਐਮਰਜੈਂਸੀ 'ਚ ਨੇ, ਤਾਂ ਡਾਕਟਰ ਸਾਰੇ ਜਿਹੜੇ ਨੇ ਔਨ ਡਿਊਟੀ ਅੱਜ ਕੰਮ ਕਰ ਰਹੇ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।